ਅਮਰ ਰਹੇ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸ਼੍ਰੀ ਵਿਜੇ ਸਿੰਗਲਾ ਜੀ ਜਿੰਦਾਬਾਦ, ਸ਼੍ਰੀ ਵਿਜੇ ਸਿੰਗਲਾ ਜੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕੜ ਕਲਾਂ ਪਹੁੰਚ ਕੇ ਸਰਦਾਰ ਭਗਤ ਸਿੰਘ ਜੀ ਦੇ ਆਦਮਕਦ ਬੁੱਤ ਤੇ ਸ਼ਰਧਾ ਫੁੱਲ ਭੇਂਟ ਕਰਕੇ ਅਸ਼ੀਰਵਾਦ ਲਿਆ ਤੇ ਕਿਹਾ ਕਿ ਮੈਂ ਸਰਦਾਰ ਭਗਤ ਸਿੰਘ ਜੀ ਦੀ ਸੋਚ ਨੂੰ ਬਰਕਰਾਰ ਰੱਖਣ ਲਈ ਇੱਥੇ ਨਤਮਸਤਕ ਹੋਣ ਲਈ ਹਮੇਸ਼ਾ ਆਉਂਦਾ। ਉਹਨਾਂ ਨੇ ਹਰ ਵਰਗ ਦੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਉਹਨਾਂ ਦੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਉਣ। ਇਸ ਮੌਕੇ ਸਾਬਕਾ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਨਵਾਂਸ਼ਹਿਰ ਸਤਵੀਰ ਸਿੰਘ ਪੱਲੀ ਚੀਕੀ ਅਤੇ ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਤਰਲੋਚਨ ਸਿੰਘ ਸੂਟ ਜੀ ਨੇ ਆਪੋ ਆਪਣੇ ਵਿਚਾਰ ਸਾਂਝੇ ਕੀਤੇ।
ਹੁਣ ਕੋਈ ਗੱਡੀ ਦੀ ਪ੍ਰੋਬਲਮ ਤੁਸੀਂ ਭਗਤ ਸਿੰਘ ਦੇ ਪਿੰਡ ਕੀ ਕਹਿਣਾ ਚਾਹੁੰਦੇ ਹੋ?
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਅੱਜ ਇਸ ਪਿੰਡ ਖਟਕੜ ਕਲਾਂ ਦੇ ਵਿੱਚ ਆ ਕੇ ਮੈਨੂੰ ਹਮੇਸ਼ਾ ਹੀ ਬੜਾ ਮਜ਼ਬੂਤ ਤੇ ਮਾਣ ਮਹਿਸੂਸ ਹੁੰਦਾ ਹੈ ਔਰ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਂਟ ਕੀਤੇ ਸਾਰੇ ਸਾਥੀ ਸਹਿਬਾਨਾਂ ਦੇ ਨਾਲ। ਔਰ ਇਹ ਉਹ ਧਰਤੀ ਹੈ ਜਿਸ ਧਰਤੀ ਨੇ ਮੈਨੂੰ ਰਾਜਨੀਤੀ ਦੇ ਵਿੱਚ ਆਪਣੀ ਪਹਿਲੀ ਜ਼ਿੰਮੇਵਾਰੀ ਤੋਂ ਬਹੁਤ ਵੱਡੇ ਪੱਧਰ ਦਾ ਆਸ਼ੀਰਵਾਦ ਮੈਨੂੰ ਤੇ ਮੇਰੀ ਸਮੁੱਚੀ ਟੀਮ ਨੂੰ ਦਿੱਤਾ। ਔਰ ਮੈਨੂੰ ਅੱਜ ਉਹ ਦਿਨ ਵੀ ਯਾਦ ਆਉਂਦਾ ਕਿ ਜਦੋਂ ਮੈਂ ਖਟਕੜ ਕਲਾਂ ਬਤੌਰ ਯੂਥ ਕਾਂਗਰਸ ਦਾ ਪ੍ਰਧਾਨ ਹੋਣ ਦੇ ਨਾਤੇ ਆਪਣੇ ਸਾਰੀ ਟੀਮ ਦੇ ਨਾਲ ਹਰ ਸਾਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਅਠਾਈ ਸੈਪਟੈਂਬਰ ਨੂੰ ਔਰ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਤੇਈ ਮਾਰਚ ਨੂੰ ਹਰ ਵਕਤ ਅਸੀਂ ਉਰੇ ਆ ਕੇ ਪ੍ਰਣ ਲੈਂਦੇ ਸੀ। ਹਰ ਹਮੇਸ਼ਾ ਆ ਕੇ ਇਸ ਦੇਸ਼ ਦੀ ਆਜ਼ਾਦੀ ਵਿੱਚ ਉਹਨਾਂ ਦੀ ਕੁਰਬਾਨੀ ਨੂੰ ਆਪਣੇ ਨੌਜਵਾਨ ਪੀੜ੍ਹੀ ਦੇ ਵਿੱਚ ਪ੍ਰਣ ਲੈਂਦੇ ਸੀ। ਔਰ ਮੈਂ ਇਹ ਜ਼ਰੂਰ ਸਮਝਦਾ ਕਿ ਇਸ ਜਗ੍ਹਾ ਦੇ ਆਸ਼ੀਰਵਾਦ ਨਾਲ ਮੈਨੂੰ ਚਾਹੇ ਸੰਗਰੂਰ ਦੀ ਸੇਵਾ ਮਿਲੀ, ਜਿੱਥੇ ਸਰਦਾਰ ਊਧਮ ਸਿੰਘ ਜੀ ਦੀ ਸ਼ਹਾਦਤ ਔਰ ਉਹਨਾਂ ਦੀ ਕੁਰਬਾਨੀ ਤੇ ਮੁੜ ਕੇ ਕਾਂਗਰਸ ਪਾਰਟੀ ਦੀ ਸਰਕਾਰ ਵੱਲੋਂ ਉਹਨਾਂ ਦਾ ਸੁਨਾਮ ਦੇ ਵਿੱਚ ਸਮਾਰਕ ਬਣਾਉਣ ਦੀ ਗੱਲ ਆਈ, ਔਰ ਉਸ ਤੋਂ ਬਾਅਦ ਅੱਜ ਮੈਨੂੰ ਦੁਬਾਰਾ ਕਾਂਗਰਸ ਪਾਰਟੀ ਨੇ ਇਸ ਪਵਿੱਤਰ ਇਲਾਕੇ ਦੇ ਵਿੱਚ ਸੇਵਾ ਵਿੱਚ ਭੇਜਿਆ। ਔਰ ਮੈਂ ਅੱਜ ਉਰੇ ਆ ਕੇ ਬੜਾ ਮਾਣ ਵੀ ਮਹਿਸੂਸ ਕਰ ਰਿਹਾ, ਤਾਕਤਵਰ ਵੀ ਮਹਿਸੂਸ ਕਰ ਰਿਹਾ ਕਿ ਮੈਨੂੰ ਜਿੱਥੇ ਗੁਰੂ ਮਹਾਰਾਜ ਦੀ ਧਰਤੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ, ਉੱਥੇ ਨਾਲ ਨਾਲ ਸ਼ਹੀਦਾਂ ਦੀ ਧਰਤੀ ਦੇ ਉੱਪਰ ਆ ਕੇ ਵੀ ਆਪਣੀ ਸੇਵਾ ਕਰਨ ਦੇ ਵਿੱਚ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿਸ ਸੋਚ ਨਾਲ ਮੈਂ ਇੰਨੇ ਵਰ੍ਹਿਆਂ ਤੋਂ ਇਸ ਜਗ੍ਹਾ ਤੋਂ ਆਪਣੀ ਆਪਣੀ ਸੋਚ ਲੈ ਕੇ ਚੱਲਦਾ ਹੈ, ਆਉਣ ਵਾਲੇ ਸਮੇਂ 'ਚ ਉਸ ਨੂੰ ਹੋਰ ਮਜ਼ਬੂਤੀ ਮਿਲੂਗੀ ਔਰ ਇਸ ਇਲਾਕੇ ਦੇ ਨਾਲ ਜੁੜੀਆਂ ਸਮੱਸਿਆਵਾਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਤੇ ਆਸ਼ੀਰਵਾਦ ਦੇ ਤਹਿਤ, ਉਹਨਾਂ ਦੀ ਸ਼ਕਤੀ ਦੇ ਤਹਿਤ ਅਸੀਂ ਆਉਣ ਵਾਲੇ ਸਮੇਂ 'ਚ ਚੰਗੇ ਤਰੀਕੇ ਨਾਲ ਕੰਮ ਕਰ ਸਕਾਂਗੇ।
ਉਹ ਅੱਜ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਹੇ ਹੈ, ਕਿੰਨਾ ਕੁ ਫਰਕ ਫਰਕ ਪਊਗਾ ਆਪਾਂ ਨੂੰ ਇਲੈਕਸ਼ਨ 'ਚ?
ਭਈਆ, ਐਸੇ ਹੈ ਕਿ ਚੁਣਾਵ ਜਬ ਚਲਤਾ ਹੈ, ਜਦ ਚੋਣ ਚੱਲਦੀ ਹੈ, ਤਾਂ ਕੋਈ ਲੋਕ ਪਾਰਟੀ ਛੱਡ ਕੇ ਚਲੇ ਜਾਂਦੇ। ਮੈਨੂੰ ਇਹ ਨਹੀਂ ਪਤਾ ਕਿ ਉਹ ਕੌਣ ਸਾਥੀ ਛੱਡ ਕੇ ਗਏ ਹੈ ਜਾਂ ਛੱਡ ਕੇ ਜਾ ਰਹੇ ਹੈ, ਕੀ ਕੀ ਕਾਰਨ ਹੈ, ਪਰ ਮੈਂ ਉਹਨਾਂ ਨਾਲ ਜ਼ਰੂਰ ਗੱਲ ਕਰੂੰਗਾ। ਪਰ ਲੇਕਿਨ ਹੁਣ ਜੇ ਉਹ ਚੋਣਾਂ ਦੇ ਵੇਲੇ ਕਈ ਵਾਰ ਕਿਸੇ ਦੀ ਕੋਈ ਨਿੱਜੀ ਗੱਲ ਹੁੰਦੀ, ਅਗਲਾ ਛੱਡ ਕੇ ਜਾ ਰਿਹਾ, ਮੈਂ ਤਾਂ ਇਹੀ ਕਹਿ ਸਕਦਾ ਸਾਰੇ ਵਰਕਰ ਸਾਹਿਬਾਨਾਂ ਨੂੰ ਕਿ ਮੈਂ ਇੱਕ ਪਾਰਟੀ ਦਾ ਮਜ਼ਬੂਤ ਸਿਪਾਹੀ ਹਾਂ। ਸਾਡੇ ਪਰਿਵਾਰ ਦੀ ਹਮੇਸ਼ਾ ਕਾਂਗਰਸ ਪਾਰਟੀ ਨਾਲ ਸੋਚ ਜੁੜੀ ਹੈ ਔਰ ਅਸੀਂ ਅੱਜ ਤੱਕ ਕਦੇ ਕਾਂਗਰਸ ਪਾਰਟੀ ਨਾਲ ਹਮੇਸ਼ਾ ਵਫਾਦਾਰੀ ਰੱਖੀ ਹੈ ਔਰ ਉਸ ਗੱਲ ਨੂੰ ਸੋਚਦੇ ਹੋਏ ਮੈਂ ਇਕੱਲੇ ਇਕੱਲੇ ਵਰਕਰ ਦਾ ਹਮੇਸ਼ਾ ਸਾਥ ਦੇਣ ਵਾਸਤੇ, ਉਹਨਾਂ ਦਾ ਭਰਾ ਤੇ ਉਹਨਾਂ ਦਾ ਬੇਟਾ ਬਣ ਕੇ ਉਹਨਾਂ ਦੇ ਪਿੱਛੇ ਖੜ੍ਹਨ ਵਾਸਤੇ ਹਮੇਸ਼ਾ ਹਾਜ਼ਰ ਹਾਂ।
Punjab ਦੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਨਾਰਾਜ਼ ਨੇ, ਕੀ ਹੋਏਗਾ punjab ਤੇ, ਕਿੰਨਾ ਫਰਕ ਪਊਗਾ? ਉਹਨਾਂ ਦਾ ਗੁੱਟ ਜਰਾ ਨਾਰਾਜ਼ ਨੇ ਸਾਰੇ।
ਨਹੀਂ, ਮੈਨੂੰ ਤਾਂ ਨਹੀਂ ਐਸਾ ਸਮਝ ਆਇਆ ਕਿ ਉਹ ਨਾਰਾਜ਼ ਹੈ। ਮੇਰੀ ਵੀ ਉਹਨਾਂ ਨਾਲ ਬੜੀ ਨੇੜਤਾ ਵੀ ਹੈ ਤੇ ਮੇਰੀ ਉਹਨਾਂ ਨਾਲ ਗੱਲ ਵੀ ਹੁੰਦੀ ਰਹਿੰਦੀ ਹੈ ਤੇ ਮੈਨੂੰ ਤਾਂ ਐਸੀ ਗੱਲ ਨਹੀਂ ਲੱਗੀ ਕਿ ਨਾਰਾਜ਼ ਹੈ।
ਆਉਣਗੇ ਤੁਹਾਡੀ ਕੰਪੇਨ ਦੇ ਲਈ ਇੱਥੇ?
ਰਾਹੁਲ ਗਾਂਧੀ ਰਾਹੁਲ ਗਾਂਧੀ ਪ੍ਰਿਯੰਕਾ ਕੋਈ ਅ, ਰੈਲੀ ਕਰਨਗੇ punjab 'ਚ ਇਸ ਤਰ੍ਹਾਂ?
ये प्रदेश कांग्रेस के अध्यक्ष को मालूम होगा। अभी चुनाव चला है या मतलब ਅਭੀ ਹਲੇ ਚੁਣਾਵ ਹਲੇ ਚੋਣ ਸ਼ੁਰੂ ਹੋਈ ਹੈ ਤੇ ਜਦੋਂ ਚੋਣ ਦਾ ਮੁਹਿੰਮ ਭਖੂਗਾ ਤੇ ਉਸ ਤੋਂ ਬਾਅਦ ਕਿਹੜੇ ਕਿਹੜੇ ਬੜੇ ਲੀਡਰ ਕਾਂਗਰਸ ਪਾਰਟੀ ਦੇ ਆ ਕੇ punjab ਦੇ ਕਿਹੜੇ ਕਿਹੜੇ ਲੋਕ ਸਭਾ ਹਲਕੇ 'ਚ ਚੋਣ ਪ੍ਰਚਾਰ ਕਰਨਗੇ, ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ।
ਨੋਮੀਨੇਸ਼ਨ ਕਿਦਣ ਕਰ ਰਹੇ ਹੈ?
ਇੱਕ ਅੱਧੇ ਦਿਨ 'ਚ ਕਲੀਅਰ ਹੋ ਜਾਊਗਾ, ਮੋਸਟ ਲਾਈਕਲੀ ਤੇਰਾਂ ਨੂੰ ਕਰੂੰਗਾ।
ਤੁਸੀਂ ਸਰ ਸ਼ਹੀਦ ਕੀ ਧਰਤੀ 'ਤੇ ਆਏ, ਤੁਹਾਨੂੰ ਕਿਆ ਕਾਂਗਰਸ ਨੂੰ ਕਿੰਨਾ ਕੁ ਬਲ ਮਿਲੇਗਾ ਇਸ ਤੋਂ?
ਮੈਂ ਪਹਿਲਾਂ ਕਿਹਾ ਹੈ ਬੋਲਦੇ ਹੋਏ ਕਿ ਮੈਨੂੰ ਆਪਣੇ ਰਾਜਨੀਤਿਕ ਜੀਵਨ ਦੀ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਤੇ ਉਸ ਵੇਲੇ ਬਤੌਰ ਯੂਥ ਕਾਂਗਰਸ ਪ੍ਰਧਾਨ ਮੈਂ ਸਭ ਤੋਂ ਪਹਿਲੀ ਵਾਰ ਆਪਣੇ ਸਾਰੇ ਸਾਥੀਆਂ ਸਮੇਤ, ਜਿਹਦੇ 'ਚ ਅੱਜ ਵੀ ਬਹੁਤ ਸਾਰੇ ਸਾਥੀ ਉਰੇ ਹਾਜ਼ਰ ਹੈ, ਅਸੀਂ ਉਰੇ ਆ ਕੇ ਹੀ ਸਭ ਤੋਂ ਪਹਿਲਾਂ ਮੱਥਾ ਟੇਕ ਕੇ ਆਪਣਾ ਕੰਮ ਸ਼ੁਰੂ ਕੀਤਾ ਸੀ ਔਰ ਇਸ ਪਵਿੱਤਰ ਧਰਤੀ ਨੇ, ਇਸ ਸ਼ਹੀਦਾਂ ਦੀ ਧਰਤੀ ਨੇ ਮੇਰੇ 'ਤੇ ਇੰਨਾ ਬੜਾ ਆਸ਼ੀਰਵਾਦ ਰੱਖਿਆ ਕਿ ਬਤੌਰ ਯੂਥ ਕਾਂਗਰਸ ਦੇ ਪ੍ਰਧਾਨ ਹੋਣ ਤੋਂ ਬਾਅਦ ਮੈਨੂੰ ਐਮ ਪੀ ਬਣਾਇਆ ਲੋਕ ਸਭਾ ਦਾ ਔਰ ਫਿਰ ਮੈਨੂੰ ਸੰਗਰੂਰ ਦੀ ਸੇਵਾ ਮਿਲੀ। ਉੱਥੇ ਜਾ ਕੇ ਸ਼ਹੀਦ ਊਧਮ ਸਿੰਘ ਦੇ ਸਮਾਰਕ ਬਣਾਉਣ ਵਾਸਤੇ ਸੇਵਾ ਸਾਡੇ ਕਾਂਗਰਸ ਪਾਰਟੀ ਦੇ ਜ਼ਿੰਮੇ ਲੱਗੀ ਔਰ ਉੱਥੇ ਆਸ਼ੀਰਵਾਦ ਲੈ ਕੇ ਅੱਜ ਮੈਨੂੰ ਦੁਬਾਰਾ ਕਾਂਗਰਸ ਪਾਰਟੀ ਨੇ ਉਰੇ ਖਟਕੜ ਕਲਾਂ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਸੇਵਾ ਵਿੱਚ ਭੇਜਿਆ ਔਰ ਮੈਂ ਸਮਝਦਾ ਕਿ ਮੈਨੂੰ ਨਿੱਜੀ ਤੌਰ 'ਤੇ ਇਕੱਲੇ ਬਲ ਦੀ ਗੱਲ ਨਹੀਂ, ਸਮੁੱਚੀ ਪਾਰਟੀ ਨੂੰ ਹਮੇਸ਼ਾ ਬਲ ਮਿਲਿਆ ਔਰ ਪਾਰਟੀ ਨੇ ਵੀ, ਚਾਹੇ ਉਹ ਮੈਡਮ ਅੰਬਿਕਾ ਸੋਨੀ ਜੀ ਦੇ ਕਾਰਜਕਾਲ ਦੀ ਗੱਲ ਹੋਵੇ ਤੇ ਚਾਹੇ ਕਾਂਗਰਸ ਪਾਰਟੀ ਦੇ ਕਾਰਜਕਾਲ ਦੀ ਗੱਲ ਹੋਵੇ, ਇਸ ਸਥਾਨ ਨੂੰ ਹਮੇਸ਼ਾ ਜਿੰਨਾ ਵੀ ਹੋਰ ਉੱਚਾ ਚੱਕ ਸਕੀਏ, ਉਹਦੇ ਨਾਲ ਸਾਨੂੰ ਹਮੇਸ਼ਾ ਅੱਛਾ ਮਹਿਸੂਸ ਹੁੰਦਾ ਤੇ ਮਾਣ ਮਹਿਸੂਸ ਹੁੰਦਾ।
ਸਰ, ਇੱਕ ਇੱਕ ਅੰਤਿਮ ਸਵਾਲ ਹੈਗਾ। ਅੰਮ੍ਰਿਤਸਰ ਦੇ ਅਕਾਲੀ ਦਲ ਦੇ ਬੰਦੇ ਸੀ ਤਲਵੀਰ ਗਿੱਲ, ਆਮ ਆਦਮੀ ਪਾਰਟੀ ਚਲ ਗਿਆ। ਉਹਨਾਂ ਨੇ ਐਸਜੀਪੀਸੀ ਨੂੰ ਇੰਟਰਨੈਸ਼ਨਲ ਕਟਘਰੇ ਖੜਾ ਕਰਤੇ ਕਿ ਉੱਥੇ ਜਿਹੜੇ ਵੀ ਹਨੇ ਸਾਰੇ ਅਫੀਮ ਖਾਂਦੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ, ਉਹਨਾਂ ਨੇ ਕੋਈ ਗੱਲ ਕਹੀ ਹੈ ਤਾਂ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਤੇ ਲੋਕ ਉਹਨੂੰ ਇਵੈਲੂਏਟ ਕਰਨਗੇ। ਹੁਣ ਕਿਸੇ ਬੰਦੇ ਨੇ ਨਿੱਜੀ ਤੌਰ ਤੇ ਕਿਸੇ ਸੰਸਥਾ ਦੇ ਉੱਪਰ ਕੋਈ ਚੀਜ਼ ਦਾ ਇਲਜ਼ਾਮ ਲਗਾਇਆ ਹੈ, ਤਾਂ ਇਹ ਵਾਲੀ ਗੱਲ ਉਹ ਸੰਸਥਾ ਨੂੰ ਵੀ ਸਮਝ ਆਊਗੀ ਵੀ ਸਾਡੇ ਤੇ ਇਲਜ਼ਾਮ ਕਿਉਂ ਲੱਗਿਆ, ਤੇ ਜਿਹਨੇ ਲਗਾਇਆ ਹੈ ਔਰ ਜਿਹੜੇ ਲੋਕ ਇਸ ਦੇ ਉੱਪਰ ਪੈਰਵਾਈ ਕਰਨਗੇ ਤੇ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਣਗੇ।
ਤੇਰਾਂ ਤਰੀਕ ਨੂੰ ਰੋਡ ਸ਼ੋਅ ਕਿੱਥੋਂ ਸ਼ੁਰੂ ਕਰ ਰਹੇ ਫਿਰ?
ਨਹੀਂ, ਮੈਂ ਹਲੇ ਉਸ ਗੱਲ ਦਾ ਪਲਾਨ ਨਹੀਂ ਕੀਤਾ, ਬਟ ਲੇਕਿਨ ਤੁਸੀਂ ਕਿਉਂਕਿ ਤਰੀਕ ਬਾਰੇ ਪੁੱਛਿਆ ਸੀ ਤਾਂ ਮੈਂ ਤੁਹਾਨੂੰ ਕਿਹਾ ਕਿ ਸ਼ਾਇਦ ਅਸੀਂ ਮੈਂ ਤੇਰਾਂ ਤਰੀਕ ਨੂੰ ਨੋਮੀਨੇਸ਼ਨ ਫਾਈਲ ਕਰਾਂਗਾ। ਜਿੱਥੇ ਤੱਕ ਯੂਥ ਦੀ ਗੱਲ ਹੈ, ਮੈਂ ਆਪ ਇੱਕ ਨੌਜਵਾਨ ਸੀ ਤੇ ਮੇਰੇ ਵਾਸਤੇ ਵੀ ਜਦੋਂ ਭਗਤ ਸਿੰਘ ਜੀ ਦੀ ਗੱਲ ਆਉਂਦੀ ਹੈ, ਮੇਰੇ ਵਾਸਤੇ ਵੀ ਉਹ ਰੋਲ ਮਾਡਲ ਸੀ, ਤੇ ਜਿਸ ਤਰੀਕੇ ਨਾਲ ਉਹ ਮੇਰੇ ਲਈ ਰੋਲ ਮਾਡਲ ਸੀਗੇ ਤੇ ਇਸ ਤਰੀਕੇ ਨਾਲ ਉਹ ਬਹੁਤ ਸਾਰੇ ਨੌਜਵਾਨਾਂ ਵਾਸਤੇ ਰੋਲ ਮਾਡਲ ਹੈ ਔਰ ਉਹ ਬਹੁਤ ਸਾਰਾ ਨੌਜਵਾਨਾਂ ਦੇ ਵਿੱਚ ਇੱਕ ਤਾਕਤ ਇਨਫਿਊਜ਼ ਕਰਨ ਵਾਲਾ ਰੋਲ ਮਾਡਲ ਹੈ। ਤਾਂ ਮੈਂ ਜ਼ਰੂਰ ਸਮਝਦਾ ਕਿ ਸਾਡੀ ਜਿਹੜੀ ਨੌਜਵਾਨੀ ਹੈ ਉਹ ਭਗਤ ਸਿੰਘ ਜੀ ਨੂੰ ਜਿੱਥੇ ਫੋਲੋ ਕਰਦੀ ਹੈ, ਉਹਨਾਂ ਦੇ ਆਈਡੀਅਲਸ ਨੂੰ ਫੋਲੋ ਕਰਦੀ ਹੈ। ਔਰ ਜਿਸ ਤਰ੍ਹਾਂ ਮੇਰੀ ਲਾਈਫ ਦੇ ਵਿੱਚ ਵੀ ਭਗਤ ਸਿੰਘ ਜੀ ਨੇ ਬਹੁਤ ਵੱਡਾ ਇੰਪੈਕਟ ਪਾਇਆ, ਮੈਂ ਜਦੋਂ ਉਹਨਾਂ ਦੀ ਹਿਸਟਰੀ ਨੂੰ ਪੜ੍ਹਦਾ ਤਾਂ ਇਸ ਤਰੀਕੇ ਨਾਲ ਉਹ ਬਹੁਤ ਸਾਰੇ ਨੌਜਵਾਨਾਂ ਦੇ ਪੜ੍ਹਦੀ ਹੈ ਦੇ ਲਾਈਫਸ ਦੇ ਉੱਪਰ ਇੰਪੈਕਟ ਕਰਦੀ ਹੈ। ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ ਕਿ ਆਪਾਂ ਸਾਰਿਆਂ ਨੂੰ ਇਹ ਸ਼ਹੀਦਾਂ ਦੇ ਜਿਹੜੇ ਆਈਡੀਅਲਸ ਹੈ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ।